ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਭਨਾਂ ਨੂੰ ਲੱਖ ਲੱਖ ਵਧਾਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਸਤਵੰਜਵੇਂ ਪ੍ਰਕਾਸ਼ ਦਿਹਾੜੇ ਦੇ ਅਖੰਡ ਪਾਠ ਤਾਂ ਹੋ ਚੁੱਕਿਆ ਗੁਰੂ ਘਰ, ਤੇ ਕੁਛ ਸੁਵਿਧਾਵਾਂ ਕਰਕੇ ਨਗਰ ਕੀਰਤਨ ਅੱਗੇ ਕੀਤਾ ਸੀ। ਤੇ ਇਸ ਵੇਲੇ ਅੱਜ ਸੰਗਰਾਂਦ ਦਾ ਦਿਹਾੜਾ ਮੱਘਰ ਦੀ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਗਰ ਕੀਰਤਨ ਗੁਰਦੁਆਰਾ ਨਾਨਕਸਰ ਬੀੜ ਰਾਉਕੇ ਵੱਲੋਂ ਆਰੰਭ ਹੋ ਰਿਹਾ ਹੈ। ਇਸ ਸਥਾਨ ਤੋਂ ਪੂਰੇ ਸਾਰੇ ਸਾਡੇ ਨਗਰ ਬੀੜ ਰਾਉਕੇ ਦੀਆਂ ਸੰਗਤਾਂ ਵੱਲੋਂ, ਤੇ ਇਹ ਪਾਲਕੀ ਸਾਹਿਬ ਮਹਾਰਾਜ ਵਾਲੀ ਸਜਾਈ ਗਈ ਆ। ਇਹ ਟਰੈਕਟਰ ਸਜਾ ਰਹੇ ਆ ਪਾਲਕੀ ਵਾਲਾ। ਤੇ ਇਸੇ ਤਰ੍ਹਾਂ ਆਹ ਦੇਖੋ ਗੁਰੂ ਪਿਆਰੇ ਆਪਣੇ ਆਹ ਸਾਡਾ ਗੇਟ ਇੱਧਰ ਦੀ ਰਵਾਨਾ ਹੋਣਗੇ। ਇਹ ਸਾਡੇ ਆਪਣੇ ਸੰਗਤਾਂ ਨੇ ਨਵੇਂ ਨਵੇਂ ਟਰੈਕਟਰ ਲਿਆ ਕੇ ਸ਼ਿੰਗਾਰੇ ਹੋਏ ਆ, ਬਹੁਤ ਵਧੀਆ। ਆਪਣੇ ਇਹ ਸਾਡੇ ਜਸਵੰਤ ਸਿੰਘ ਜੀ ਡਾਕਟਰ ਸਾਹਿਬ, ਜਗਦੇਵ ਸਿੰਘ ਜੀ ਸਾਡੇ, ਇਹ ਸਾਰੇ ਟਰੈਕਟਰ ਸਜਾਏ ਹੋਏ ਆ। ਇਹ ਲੱਗ ਰਹੀ ਹੈ ਸਟੇਜ ਕੀਰਤਨ ਵਾਲਿਆਂ ਵਾਸਤੇ, ਤੇ ਢਾਡੀ ਵੀ ਆਉਣਗੇ। ਇਧਰ ਇੰਦਰਵੀਰ ਸਿੰਘ ਟਰੈਕਟਰ ਸਟਾਰਟ ਕਰਨ ਲੱਗੇ ਆ, ਤੇ ਸਾਰੀਆਂ ਤਿਆਰੀਆਂ ਹੋ ਰਹੀਆਂ। ਕਰੀਬ ਦਸ ਵਜੇ ਨਗਰ ਕੀਰਤਨ ਆਰੰਭ ਹੋਣਗੇ। ਇਹ ਸਾਡੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਸ਼ੀਰਾ, ਇਹ ਵੀ ਤਿਆਰੀਆਂ ਕਰ ਰਹੇ ਆ ਇਸ ਟਾਈਮ। ਦਸ ਸਾਢੇ ਦਸ ਵਜੇ ਆਪਣੇ ਨਗਰ ਕੀਰਤਨ ਆਰੰਭ ਹੋਏਗਾ, ਤੇ ਇਹ ਸਾਰਾ ਲਾਈਵ ਚੈਨਲ 'ਤੇ ਚੱਲਣਾ, ਸਾਰਾ ਲਾਈਵ ਪ੍ਰੋਗਰਾਮ। ਤੇ ਲਾਈਵ ਦੀ ਜਿਹੜੀ ਲਿੰਕ ਆ, ਉਹ ਲਾਈਵ ਦਾ ਲਿੰਕ ਵੀ ਪਹੁੰਚ ਗਿਆ ਮੇਰੇ ਕੋਲ, ਤੇ ਉਹ ਵੀ ਸਾਰਿਆਂ ਨੂੰ ਅਸੀਂ ਲਿੰਕ ਭੇਜਾਂਗੇ, ਤੇ ਸਾਰਿਆਂ ਨੇ ਲਾਈਵ ਵੀ ਸੁਣਨ ਦੀ, ਦੇਖਣ ਦੀ ਕਿਰਪਾਲਤਾ ਕਰਨੀ। ਇਹ ਸਾਡੇ ਪੰਜਾਂ ਪਿਆਰਿਆਂ ਦੇ ਨਾਲ ਖਾਲਸੇ ਇਕੱਠੇ ਹੋ ਰਹੇ ਆ
ਬਾ ਉਹ ਲੈਣੀ ਸੀ ਬਸ਼ਕੀਰ।
ਉਹਦੇ ਅੱਗੇ। ਤੇ ਇਹ ਆਪਣਾ ਤਿਆਰੀਆਂ ਤੁਰੀਆਂ ਦੇਖ ਲਓ ਪੂਰੀਆਂ ਹੋ ਰਹੀਆਂ। ਤੇ ਇਹ ਸਾਡਾ ਗੁਰੂ ਘਰ ਝੂਲਦੇ ਨਿਸ਼ਾਨ ਨਿਸ਼ਾਨ ਰਹਿਣ ਸਦਾ ਮਹਾਰਾਜ ਹੈ ਨਾ। ਤੇ ਇਹ ਸਾਡਾ ਪਾਰਕ ਬਣਾਇਆ ਆ, ਤਾਜ਼ੇ ਫੁੱਲ ਫਲ ਲੱਗੇ ਹੋਏ ਆ, ਗੇਂਦੇ ਦੇ ਸਾਰੇ ਹੋਰ ਫੁੱਲ ਫਲ ਲਾ ਕੇ ਇਹ ਸੋਹਣਾ ਬਣ ਰਿਹਾ ਆਪਣੇ ਇਹ ਪਾਰਕ। ਘਾਹ ਘੂਹ ਲੱਗਿਆ ਹੋਇਆ, ਹਾਲੇ ਹੋ ਥੋੜ੍ਹੀ ਹੋ ਹੋ ਰਿਹਾ ਅਤੇ ਆਪਣੇ ਬਹੁਤ ਵਧੀਆ। ਅੱਜ ਸਾਰਿਆਂ ਨਗਰ ਦੀਆਂ ਸੰਗਤਾਂ ਨੂੰ, ਸਮੁੱਚੇ ਵਿਸ਼ਵ ਦੀਆਂ ਸੰਗਤਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ। ਅਤੇ ਇਸੇ ਤਰ੍ਹਾਂ ਗੁਲਾਬ ਦੇ ਫੁੱਲਾਂ ਵਾਂਗੂ ਮਹਿਕਦੇ ਰਹੋ। ਸਤਿਗੁਰਾਂ ਦਾ ਓਟ ਆਸਰਾ ਲੈ ਕੇ, ਚਰਨ ਪਰਸ ਕੇ ਦਰਸ਼ਨ ਕਰਦੇ ਹੋਏ ਸਾਰੇ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਹੋਏ, ਖੁਸ਼ੀਆਂ ਮਾਣੋ, ਸੁੱਖ ਮਾਣੋ, ਤੰਦਰੁਸਤੀਆਂ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।